ਸਾਥੀਓ, ਸਤਿ ਸ਼੍ਰੀ ਅਕਾਲ। ਬਹੁਤ ਨਿਰਾਸ਼ਾ ਹੈ ਕਿ ਬਹੁਤ ਆਪਣੇ ਸਾਥੀ ਕਹਿ ਰਹੇ ਨੇ ਕਿ ਆਪਾਂ ਇਲੈਕਸ਼ਨ ਹਾਰ ਗਏ, ਨਿਰਾਸ਼ਾ ਹੈ। ਪਰ ਮੈਂ ਇੱਕ ਗੱਲ ਕਹਿਣੀ ਚਾਹੂੰਗਾ ਕਿ ਤੁਸੀਂ ਇਹ ਦੇਖੋ ਕਿ ਆਪਾਂ ਜਿਹੜੀ ਅਕਾਲੀ ਦਲ ਭਾਜਪਾ ਦੀ ਸਰਕਾਰ ਸੀ, ਉਹਨਾਂ ਨੂੰ ਸਰਕਾਰ ਤੋਂ ਬਾਹਰ ਕੀਤਾ। ਪਹਿਲੀ ਵਾਰੀ ਆਪਾਂ ਵਿਧਾਨ ਸਭਾ ਦੀਆਂ ਇਲੈਕਸ਼ਨਾਂ ਲੜੇ ਤੇ ਆਪਾਂ ਮੇਨ ਆਪੋਜੀਸ਼ਨ ਪਾਰਟੀ ਹੋ ਕੇ ਉੱਭਰੇ ਹਾਂ। ਇਹ ਬਹੁਤ ਵੱਡੀ ਗੱਲ ਆ, ਆਪਾਂ ਨੂੰ ਬਾਈ ਸੀਟਾਂ ਆਈਆਂ। ਤੁਸੀਂ ਇਹ ਦੇਖੋ, ਆਪਾਂ ਜਿਹੜੀ ਇਲੈਕਸ਼ਨ ਲੜੀ, ਜਿਹੜੀ ਆਪਾਂ ਰਾਜਨੀਤੀ ਕੀਤੀ, ਪੋਲਿਟਿਕਸ ਕੀਤੀ, ਉਹ ਸੱਚ ਦੀ ਰਾਹ ਦੇ ਉੱਪਰ ਚੱਲ ਕੇ ਕੀਤੀ। ਆਮ ਆਦਮੀ ਪਾਰਟੀ ਦੇ ਕਿਸੇ ਵੀ ਕੈਂਡੀਡੇਟ ਨੇ ਕੋਈ ਸ਼ਰਾਬ ਨਹੀਂ ਵੰਡੀ, ਪੈਸੇ ਨਹੀਂ ਵੰਡੇ। ਇਹ ਕਿੱਡੀ ਵੱਡੀ ਗੱਲ ਆ ਕਿ ਪਹਿਲੀ ਵਾਰੀ ਆਪਾਂ ਮੇਨ ਆਪੋਜੀਸ਼ਨ ਪਾਰਟੀ ਹੋ ਕੇ ਉੱਭਰੇ ਹਾਂ। ਅਰਵਿੰਦ ਕੇਜਰੀਵਾਲ ਜੀ ਆਪਾਂ ਨੂੰ ਹਮੇਸ਼ਾ ਇੱਕ ਗੱਲ ਦੱਸਦੇ ਨੇ ਕਿ ਆਪਾਂ ਇੱਥੇ ਪੋਲਿਟਿਕਸ ਕਰਨ ਨਹੀਂ ਆਏ, ਰਾਜਨੀਤੀ ਕਰਨ ਨਹੀਂ ਆਏ, ਆਪਾਂ ਇੱਥੇ ਪੋਲਿਟਿਕਸ ਬਦਲਣ ਆਏ ਆ, ਰਾਜਨੀਤੀ ਬਦਲਣ ਆਏ ਆ। ਮੈਂ ਖੁਦ ਪੇਸ਼ੇ ਤੋਂ ਵਕੀਲ ਹਾਂ। ਇੰਗਲੈਂਡ ਤੋਂ ਮੈਂ ਆਪਣੀ ਵਕਾਲਤ ਦੀ ਪੜ੍ਹਾਈ ਕੀਤੀ। ਇਸ ਮੂਵਮੈਂਟ ਦੇ ਨਾਲ, ਇਸ ਅੰਦੋਲਨ ਦੇ ਨਾਲ ਜੁੜਿਆ। ਮੈਂ ਪਹਿਲਾਂ ਪਾਰਲੀਮੈਂਟ ਦੀ ਇਲੈਕਸ਼ਨ ਲੜੀ, ਉਦੋਂ ਸ਼੍ਰੀ ਅਨੰਦਪੁਰ ਸਾਹਿਬ ਤੋਂ ਤਿੰਨ ਲੱਖ ਤੋਂ ਵੱਧ ਵੋਟਾਂ ਪਈਆਂ, ਪਰ ਜਿੱਤ ਨਾ ਸਕਿਆ। ਹੁਣ ਮੈਂ ਐਤਕੀ ਬਿਕਰਮ ਮਜੀਠੀਆ ਦੇ ਖਿਲਾਫ ਜਾ ਕੇ ਇਲੈਕਸ਼ਨ ਲੜੀ, ਮੈਂ ਜਿੱਤ ਨਹੀਂ ਸਕਿਆ। ਪਰ ਮੈਂ ਬਹੁਤ ਖੁਸ਼ ਹਾਂ ਕਿ ਜਿਹੜੀ ਇਲੈਕਸ਼ਨਾਂ ਲੜੀਆਂ, ਉਹ ਸੱਚ ਦੀ ਰਾਹ ਤੇ ਚੱਲਦੇ ਹੋਏ, ਉਹ ਬਿਨਾਂ ਕੋਈ ਸ਼ਰਾਬ ਵੰਡੇ, ਬਿਨਾਂ ਕੋਈ ਪੈਸੇ ਵੰਡੇ, ਲੋਕਾਂ ਦੇ ਰਾਈਟਸ ਦੇ ਵਾਸਤੇ ਇੱਕ ਸੱਚੀ ਸੁੱਚੀ ਸੋਚ ਦੇ ਨਾਲ ਲੱਗ ਕੇ ਇਲੈਕਸ਼ਨਾਂ ਲੜੀਆਂ। ਤੇ ਮੈਂ ਵਾਅਦਾ ਕਰਦਾ ਹਾਂ ਕਿ ਇਹ ਸੰਘਰਸ਼ ਇਸ ਤਰ੍ਹਾਂ ਹੀ ਜਾਰੀ ਰਹੂਗਾ। ਮਰਦੇ ਦਮ ਤੱਕ ਪੰਜਾਬ ਦੇ ਲੋਕਾਂ ਵਾਸਤੇ, ਭਾਰਤ ਦੇ ਲੋਕਾਂ ਵਾਸਤੇ ਸੰਘਰਸ਼ ਕਰਾਂਗੇ, ਲੜਾਂਗੇ, ਕਿਉਂਕਿ ਅਸੀਂ ਇੱਥੇ, ਮੈਂ ਦੁਬਾਰਾ ਕਹਿਣਾ ਹੈ, ਪੋਲਿਟਿਕਸ ਕਰਨ ਨਹੀਂ ਆਏ, ਪੋਲਿਟਿਕਸ ਬਦਲਣ ਆਏ ਆ। ਆਪਾਂ ਨਵਾਂ ਪੰਜਾਬ ਬਣਾਉਣਾ ਹੈ ਤੇ ਪੰਜਾਬ ਦੇ ਲੋਕਾਂ ਵਾਸਤੇ ਸਾਰੀ ਜ਼ਿੰਦਗੀ ਸੰਘਰਸ਼ ਜਾਰੀ ਰਹੂਗਾ। ਮੈਂ ਬੇਨਤੀ ਕਰਦਾ ਹਾਂ ਕਿ ਆਪਾਂ ਤਕੜੇ ਹੋ ਜਾਈਏ, ਤਕੜੇ ਹੋ ਕੇ ਆਪਾਂ ਇਸ ਇਨਕਲਾਬ ਦੀ ਰਾਹ ਤੇ ਚੱਲੀਏ। ਹਜੇ ਤਾਂ ਸਫ਼ਰ ਸ਼ੁਰੂ ਹੋਇਆ ਹੈ, ਹਜੇ ਸਫ਼ਰ ਸ਼ੁਰੂ ਹੋਇਆ ਹੈ ਤੇ ਇੱਕ ਦਿਨ ਆਪਾਂ ਪੰਜਾਬ ਨੂੰ ਨੰਬਰ ਇੱਕ ਸਟੇਟ ਬਣਾਉਣਾ ਹੈ। ਇਸ ਕਰਕੇ ਸਾਰੇ ਜਾਣੇ ਹੁਣ ਆਪਾਂ ਨਿਰਾਸ਼ ਨਾ ਹੋਈਏ, ਮੋਢੇ ਨਾਲ ਮੋਢਾ ਲਾ ਕੇ, ਇਕੱਠੇ ਹੋ ਕੇ, ਇਕਜੁੱਟ ਹੋ ਕੇ ਪੰਜਾਬ ਦੇ ਵਿੱਚ ਇਨਕਲਾਬ ਆਪਾਂ ਲੈ ਕੇ ਆਵਾਂਗੇ। ਨਿਰਾਸ਼ ਨਹੀਂ ਹੋਣਾ, ਤਕੜੇ ਰਹੋ। ਇਨਕਲਾਬ ਜ਼ਿੰਦਾਬਾਦ।